ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਬਹਿਮਨ ਜੱਸਾ ਸਿੰਘ ਵਾਲੇ ਆਏ ਆ ਜੀ, ਤਲਵੰਡੀ ਦੇ ਬਿਲਕੁਲ ਨੇੜੇ ਪਿੰਡ ਹੈ ਇਹ। ਤੇ ਅੱਜ ਦਿਖਾਉਣੇ ਆ ਤੇ ਬੜਾ ਸ਼ੌਂਕ ਆ ਭਰਾ ਨੂੰ ਹਨਾ, ਬੜੇ ਸੋਹਣੇ ਪਸ਼ੂ। ਬਾਕੀ ਬੂਰਿਆਂ ਨੂੰ ਦੇਖ ਕੇ ਤਾਂ ਰੂਹ ਖੁਸ਼ ਹੋ ਜਾਂਦੀ ਹੈ ਵੀ ਇੱਕ ਲਾਈਨ ਦੇ ਵਿੱਚ ਹੀ ਹਨਾ। ਤੇ ਬਾਕੀ ਘਰ ਦੀ ਨਸਲ ਤਿਆਰ ਕਰਨੀ ਇਹ ਵੀ ਬਹੁਤ ਇੱਕ ਆਪਣੇ ਆਪ 'ਚ ਵੱਡੀ ਗੱਲ ਹੁੰਦੀ ਹੈ। ਤਾਂ ਬਰੀਡ ਦਿਲ ਦੇ ਨਾਲ ਹੀ ਬਣਦੀਆਂ, ਸ਼ੌਂਕ ਨਾਲ ਹੀ ਤਿਆਰ ਹੁੰਦੀਆਂ। ਨਹੀਂ ਬਰੀਡਾਂ ਵੀ ਸ਼ੌਂਕ ਤੋਂ ਬਿਨਾਂ ਨਹੀਂ ਤਿਆਰ ਹੁੰਦੀਆਂ। ਤੇ ਅੱਜ ਮੌਸਮ ਵੀ ਖਰਾਬ ਸੀ ਤੇ ਅੱਜ ਬਾਈ ਦੇ ਫੋਨ ਵੀ ਕਾਫੀ ਆਏ ਹੋਏ ਸੀ। ਮੈਂ ਕਿਹਾ ਯਾਰ ਜਾਣਾ ਬਾਈ ਦੇ, ਕਹਿਣਾ ਵੀ ਪਤਾ ਨਹੀਂ ਉਹੀ ਲੇਟ ਕਰੀ ਜਾਂਦੇ ਆ। ਤੇ ਤੁਹਾਨੂੰ ਹੁਣ ਕੱਲੀ ਕੱਲੀ ਵੀਡੀਓ ਬਾਈ ਦੇ ਨਾਲ ਗੱਲਬਾਤ ਕਰਾਉਣੇ ਆ। ਤਾਂ ਬਾਈ ਆਇਓ ਨਾਲ, ਤਾਂ ਆਪਾਂ ਉਧਰ ਚੱਲਦੇ ਆ, ਨਾਲੇ ਮਾੜੀ ਜਿਹੀ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਬਾਈ, ਕੀ ਨਾਮ ਆ ਵੀਰੇ ਤੁਹਾਡਾ?
ਰਣਧੀਰ ਸਿੰਘ ਜੀ।
ਰਣਧੀਰ ਸਿੰਘ ਹੈ ਜੀ ਤੁਹਾਡਾ ਨਾਮ। ਤੇ ਕਿੰਨਾ ਟਾਈਮ ਹੋ ਗਿਆ ਬਾਈ ਹੁਣ ਤੁਹਾਨੂੰ ਪਸ਼ੂਆਂ ਦਾ ਕੰਮ ਹੈ ਵਧੀਆ ਕਰਦੇ ਨੂੰ ਹੁਣ?
ਹੁਣ ਤਾਂ ਜ਼ਿਆਦਾਤਰ ਜੀ ਤੁਹਾਡੀ ਵੀਡੀਓ ਦੇਖ ਕੇ ਹੀ ਸ਼ੌਂਕ ਪਿਆ ਜ਼ਿਆਦਾ ਤਾਂ ਜੀ।
ਠੀਕ ਹੈ ਜੀ।
ਪਹਿਲਾਂ ਆਮ ਹੀ ਰੱਖਦੇ ਸੀਗੇ।
ਪਹਿਲਾਂ ਆਮ ਹੀ ਘਰੇ ਰੱਖਦੇ ਸੀ ਬਾਈ। ਤੇ ਹੁਣ ਆਪਣੀ ਮੱਝ ਸਾਰਿਆਂ ਤੋਂ ਘੱਟ ਕਿੰਨੇ ਦੁੱਧ ਤੋਂ ਸਟਾਰਟ ਹੁੰਦੇ, ਕਿੱਥੋਂ ਤੱਕ ਆ ਸਭ ਤੋਂ ਵੱਧ ਦੁੱਧ ਵਾਲੀਆਂ?
ਦੂਜੀਆਂ ਜੀ ਚੌਦਾਂ ਚੌਦਾਂ ਪਲੱਸ ਹੈ ਜੀ, ਇਹ ਸੋਲਾਂ ਪਲੱਸ ਹੈ ਇਹਦੀ ਮਾਂ।
ਇਹ ਸੋਲਾਂ ਪਲੱਸ ਹੈ ਜੀ ਇਹਦੀ ਮਾਂ।
ਹਾਂਜੀ।
ਤੇ ਇਹ ਸਾਰਾ ਖਾਨਦਾਨ ਆਪਣੇ ਘਰ ਦਾ ਹੀ ਹੈ?
ਹਾਂਜੀ, ਘਰ ਦੀ ਬਰੀਡ ਹੈ। ਨਾਨੀ ਇਹਦੀ ਝੋਟੇ ਦੀ ਜੀ, ਇਹ ਤੇ ਦੂਜੇ ਘਰੇ ਵੱਡੇ।
ਅੱਛਾ, ਤੂੰ ਦੱਸਿਆ ਜੀ ਵੀ ਮੱਝ ਹੁਣ ਵੀ ਸੋਲਾਂ ਤੋਂ ਉੱਤੇ ਦੁੱਧ ਦੇਈ ਜਾਂਦੀ ਹੈ ਹਨਾ, ਵੀ ਸੂਈ ਨੂੰ ਟਾਈਮ ਹੋ ਗਿਆ ਨਾਲੇ ਸੋਲਾਂ ਤੋਂ ਉੱਤੇ।
ਨਾਰਮਲ ਸੇਵਾ ਜੀ ਆਪਣੀ।
ਓਕੇ, ਆਹੋ ਵੀ ਕੋਈ ਐ ਜ਼ਿਆਦਾ ਸੇਵਾ ਨਹੀਂ।
ਹਾਂਜੀ।
ਤਾਂ ਅੱਛਾ, ਇਹਦੀ ਮਾਂ ਵੀ ਝੋਟੇ ਦੀ ਆਪਣੇ ਘਰੇ ਖੜੀ ਆ ਪਹਿਲੇ ਨੰਬਰ ਤੇ, ਤੇ ਇਹਦੀ ਨਾਨੀ ਵੀ ਆਪਣੇ ਘਰੇ ਖੜੀ ਹੈ ਤੇ ਇਹਦੀ ਭੈਣ ਵੀ ਕੋਲੇ ਖੜੀ ਹੈ।
ਹਾਂਜੀ,
ਜਾਣੀ ਕਿ ਸਾਰਾ ਖਾਨਦਾਨ ਇਹਦਾ ਆਪਣੇ ਕੋਲੇ ਹੀ ਹੈ। ਤੇ ਗਾਹਾਂ ਇਹਦੀਆਂ ਧੀਆਂ ਵੀ ਆ ਗਈਆਂ, ਉਹ ਵੀ ਦਿਖਾਵਾਂਗੇ ਆਪਾਂ ਹਨਾ।
ਇੱਧਰ ਆ ਗਈ।
ਠੀਕ ਹੈ ਜੀ ਬਾਈ, ਆ ਚੱਲੀਏ ਆਪਾਂ ਮੱਝਾਂ ਕੋਲੇ ਦਿਖਾਈਏ ਆਪਾਂ। ਲਓ ਵੀ ਮਿੱਤਰੋ,
ਆ ਗਈ ਇਹਦੀ ਇਹਦੀ ਉਹਦੀ ਬੂਰੇ ਦੀ।
ਅੱਛਾ ਜੀ, ਇਹ ਵੀ ਬੂਰੇ ਬੂਰੇ ਦੀ ਹੈ, ਇਹ ਵੀ ਕੱਟੀ ਹੈ?
ਕੱਟੀ ਹੈ ਜੀ, ਇੱਕ ਉਧਰ ਖੜੀ ਹੈ।
ਫਿਰ ਇਹ ਹਿਸਾਬ ਨਾਲ ਤੇਰੇ ਘਰੇ ਵੀ ਕੱਟੀਆਂ ਵਾਧਾਂਗੇ, ਕੱਟੀਆਂ ਵਾਧਾਂਗੇ ਆਉਂਦੀਆਂ ਇਹਦੀਆਂ।
ਹਾਂਜੀ।
ਠੀਕ।
ਜ਼ਿਆਦਾਤਰ ਇਹਦੀ ਪਿੰਡ ਚ ਪੁੱਛ
ਤੇ ਇਹ ਇਹ ਬੱਚਾ ਕੀ ਹੈ?
ਇਹ ਕੱਟੀ ਹੈ।
ਇਹ ਵੀ ਕੱਟੀ ਹੈ, ਠੀਕ ਹੈ ਜੀ। ਤੇ ਅੱਛਾ, ਇਹ ਮੱਝ ਆ ਗਈ ਇਹਦੀ ਮਾਂ, ਬਹੁਤ ਜ਼ਿਆਦਾ ਸੋਹਣੀ ਹੈ ਬਾਈ। ਨਹੀਂ ਹੋ ਜਾਂਦਾ ਕਈ ਵਾਰੀ ਘਰੇ ਜੇ ਨਹੀਂ ਵੀ ਆਪਾਂ ਆਉਂਦੇ ਤਾਂ ਉਦੋਂ ਪਸ਼ੂ ਡਰਦਾ। ਤੇ ਆਰਡਰ ਉਡਰ ਵੀ ਬਹੁਤ ਜ਼ਿਆਦਾ ਸੋਹਣਾ। ਤਾਂ ਤੇਰੇ ਹਿਸਾਬ ਨਾਲ ਫੁੱਲ ਸਮਾਈ ਤੇ ਕਿੰਨਾ ਦੁੱਧ ਕੱਢ ਸਕਦੀ ਹੈ? ਕੱਢ ਦੂ ਵੀਹ ਲੀਟਰ ਦੇ ਲਗਭਗ?
ਤੁਹਾਡੇ ਸਮਾਈ ਹੈ ਜੀ, ਇਸ ਹਿਸਾਬ ਨਾਲ ਤਾਂ ਅਠਾਰਾਂ ਵੀਹ ਲੀਟਰ ਤੇ ਜਾਊ ਜੀ।
ਜਾਣਾ ਚਾਹੀਦਾ ਹਨਾ।
ਸੇਵਾ ਆਮ ਹੀ ਹੈ ਨਾ
ਵੀ ਜਿਵੇਂ ਹਾਂ ਵੀ ਜਿਵੇਂ ਆਪਾਂ ਨਾਰਮਲੀ ਆਪਾਂ ਪਾਲੀ ਬੈਠੇ ਹਾਂ।
ਵੀਡੀਓ ਦੇਖ ਕੇ।
ਲਓ ਵੀ ਮਿੱਤਰੋ, ਆਰਡਰ ਆਰਡਰ ਦੇਖ ਕੇ ਤੁਸੀਂ ਦੱਸੋ। ਇਹ ਜਿਹੜਾ ਅੱਜ ਝੋਟਾ ਤੁਹਾਨੂੰ ਦਿਖਾਉਣਾ ਨਾ ਪੂਰਾ, ਉਹਦੀ ਮਾਂ ਆ ਗਈ, ਬਸ ਥੋੜਾ ਜਿਹਾ ਡਰਦੀ ਹੈ ਇਹ, ਤੇ ਇਹਨੂੰ ਬਾਹਰ ਕੱਢ ਕੇ ਦਿਖਾਵਾਂਗੇ ਇੱਕ ਵਾਰੀ। ਮੈਂ ਕਿਹਾ ਚੱਲ ਥੋੜਾ ਚਾਨਣ ਜਿਹਾ ਤਾਂ ਪੈਂਦਾ ਅੰਦਰ, ਤਾਂ ਥੋੜਾ ਤੁਹਾਨੂੰ ਦਿਖਾਉਣੇ ਆ। ਤੇ ਝੋਟਾ ਤਾਂ ਆਪਾਂ ਬਾਹਰ ਹੀ ਕੱਢ ਲਿਆਵਾਂਗੇ। ਤੇ ਇਹਦਾ ਵੀ ਆਰਡਰ ਦੇਖ ਲਓ ਬਾਈ ਇਹਦੀ ਭੈਣ ਦਾ। ਠੀਕ ਹੈ, ਇਹ ਚੀਜ਼ ਵੱਡੀ ਆ ਜਮਾਂ ਸਹੀ। ਜਿਹੜਾ ਟਾਈਮ ਆ ਗਿਆਰਾਂ ਵਜੇ ਆ ਜੀ ਤੜਕੇ ਦੇ, ਤੇ ਆਪਾਂ ਛੇ ਸੱਤ ਵਜੇ ਧਾਰਾਂ ਕੱਢਦੇ ਹੁੰਦੇ ਆ, ਤੇ ਕੋਈ ਬਾਹਲਾ ਜ਼ਿਆਦਾ ਟਾਈਮ ਨਹੀਂ ਹੋਇਆ ਧਾਰਾਂ ਨੂੰ ਵੀ। ਤਾਂ ਤੁਸੀਂ
ਤੁਹਾਡੇ ਆਉਣ ਕਰਕੇ ਜੀ ਸੁਨੇਹਾ ਵੀ।
ਹਾਂ, ਅੱਛਾ ਅੱਛਾ, ਠੀਕ ਹੈ। ਤੇ ਫਿਰ ਵੀ ਤੁਸੀਂ ਐ ਦੇਖੋ ਵੀ ਆਰਡਰ ਉਡਰ ਬਾਈ ਫਿਰ ਵੀ ਦੁੱਧ ਕੱਢੇ ਨੂੰ ਥੋੜਾ ਸਮਾਂ ਹੀ ਹੋਇਆ, ਗਿਆਰਾਂ ਕੀ ਵਜੇ ਆ। ਚੱਲ ਦੁਪਹਿਰ ਤੱਕ ਤਾਂ ਆਪਾਂ ਫੇਰ ਵੀ ਕਰ ਦਿੰਦੇ। ਨਹੀਂ, ਬਹੁਤ ਸੋਹਣੀ ਬਰੀਡਿੰਗ ਆ ਬਾਈ। ਬਾਕੀ ਇਹ ਵੀ ਕਹਿੰਦੇ ਹੁੰਦੇ ਆ ਬੂਰੇ ਦੇ ਵਿੱਚ ਵੀ ਬੜੇ ਖਾਨਦਾਨ ਹੈ, ਬੂਰੇ ਦੇ ਵਿੱਚ ਵੀ ਅਸਲ ਹੈ। ਜੇ ਚੰਗਾ ਬੂਰਾ ਚੰਗੇ ਅਸਲੇ ਵਾਲਾ ਤੇ ਫੇਰ ਹੀ ਇਹਨੇ ਕੰਮ ਦੇਣਾ, ਤੇ ਨਹੀਂ ਤਾਂ ਫਿਰ ਕਹਿਣ ਦਾ ਭਾਵ ਝੋਟੇ ਦਾ ਸਾਰੇ ਇੱਕੋ ਜਿਹੇ ਆ ਹਨਾ।
ਤਾਂ ਇਹ ਦੂਜਾ ਝੋਟਾ ਆਪਣੀ ਵੀਡੀਓ ਦੇ ਵਿੱਚ ਸਭ ਤੋਂ ਜ਼ਿਆਦਾ ਚੰਗਾ ਮਤਲਬ ਮੇਰੀ ਨਿਗਾਹ ਦੇ ਵਿੱਚ ਆਇਆ। ਇੱਕ ਫੂਲ ਵਾਲੇ ਮੁੰਡੇ ਦਾ ਝੋਟਾ ਸੀ, ਉਹਨੇ ਵੀ ਇਹਦੇ ਵਾਂਗੂ ਦਿੱਤੀਆਂ ਵੀ ਕੱਟੀਆਂ ਜ਼ਿਆਦੇ, ਪਰ ਉਹਦੀ ਵੀ ਮਾਂ ਯਕੀਨਨ ਹੀ ਅਠਾਰਾਂ ਉੱਨੀ ਵਾਲੀ ਸੀ, ਜਿਵੇਂ ਸੋਡੀ ਮੱਝ ਹੈ।
ਹਾਂਜੀ, ਦੇਖੀ। ਹਾਂਜੀ।
ਹੁਣ ਜਿਵੇਂ ਸੋਡੀ ਮੱਝ ਦੇ ਦੇਖੋ ਜੀ, ਇਦੂ ਵੱਡੀ ਕੋਈ ਚੀਜ਼ ਨਹੀਂ। ਜਿਹੜਾ ਇਹ ਬਾਈ ਕੋਲੇ ਝੋਟਾ ਪੂਰਾ, ਜਿਹਦੇ ਵਾਸਤੇ ਅੱਜ ਵੀਡੀਓ ਬਣਾਉਣ ਆਏ ਆ ਸਪੈਸ਼ਲ, ਇਹਦੇ ਵਾਸਤੇ ਬਾਈ ਦਾ ਕੰਟੈਕਟ ਨੰਬਰ ਵੀ ਦੇਵਾਂਗੇ ਤੇ ਤੁਸੀਂ ਜ਼ਿਆਦਾ ਡਿਟੇਲ ਬਾਈ ਤੋਂ ਲੈ ਲਿਓ। ਪਰ ਬਾਈ ਦੇ ਘਰੇ ਜਦੋਂ ਤੁਸੀਂ ਆ ਕੇ ਦੇਖੋਗੇ ਝੋਟੇ ਦੇ ਨਾਲ ਨਾਲ ਵੀ ਇਹ ਚੀਜ਼ ਤੁਹਾਨੂੰ ਪਤਾ ਲੱਗਣੀ ਹੈ ਵੀ ਜਿਹੜਾ ਬੂਰਾ ਸਾਹਣ ਹੈ, ਇਹਦੀ ਨਾਲ ਖੜੀ ਆ ਮਾਂ ਖੜੀ ਹੈ, ਇਹਦੀ ਗਾਹਾਂ ਨਾਨੀ ਵੀ ਘਰੇ ਖੜੀ ਹੈ, ਇਹਦੀ ਭੈਣ ਵੀ ਘਰੇ ਖੜੀ ਆ, ਇਹਦੀਆਂ ਧੀਆਂ ਵੀ ਘਰੇ ਖੜੀਆਂ। ਇਦੂ ਵੱਡੀ ਹੋਰ ਕੋਈ ਚੀਜ਼ ਨਹੀਂ ਹੋ ਸਕਦੀ ਜਿਹੜਾ ਪ੍ਰੂਫ ਹੈ।
ਇਹ ਦੂਜੇ ਘਰੇ ਹੈ ਜੀ।
ਅੱਛਾ, ਦੂਜੇ ਆਪਣੇ ਸਕਿਆਂ ਦੀ ਹੈ ਜਾਣੀ ਕਿ, ਅੱਛਾ ਵੱਡੇ ਭਾਈ ਕੋਲੇ ਜਾਣੀ ਕਿ, ਠੀਕ ਹੈ ਜੀ।
ਹਾਂ, ਵੱਡੇ ਭਾਈ ਦੇ ਜੀ। ਹਾਂਜੀ।
ਤੇ ਉਦੋਂ ਬਾਅਦ ਆਹ ਮੋਹਰਾ ਝੋਟੀ ਵੀ ਤੇਰੀ ਬਹੁਤ ਸੋਹਣੀ ਆ ਬਾਈ। ਅਤੇ ਬਾਈ ਨਾਲ ਗੱਲ ਕਰਦੇ ਜੀ, ਮੈਂ ਕਿਹਾ ਜਿਵੇਂ ਹੁਣ ਆਹ ਝੋਟੀਆਂ ਕੋਈ ਇਹਦੇ ਕੋਲੇ ਥਣਾਂ ਦੀ ਆਰਡਰ ਦੀ ਕੋਈ ਮਾੜੀ ਮੱਝ ਨਹੀਂ, ਠੀਕ ਹੈ। ਕਹਿੰਦੇ ਹੁੰਦੇ ਜੇ ਭਾਂਡਾ ਚੰਗਾ ਤਾਂ ਪਸ਼ੂ ਆਟੋਮੈਟਿਕ ਹੀ ਚੰਗਾ ਹੁੰਦਾ। ਤੇ ਇਹਦੇ ਵਿੱਚ ਵੀ ਲੈ ਬਰੀਕੀ ਤੁਸੀਂ ਦੇਖ ਸਕਦੇ ਆ ਮੇਰੇ, ਕਿਉਂਕਿ ਅੱਜ ਖਾਕੀ ਜਿਹੇ ਕੱਪੜੇ ਪਾਏ ਵੇ ਆ ਤੇ ਐਂ ਡਰੀ ਜਾਂਦੀਆਂ, ਹਾਂ ਜਿਵੇਂ ਡਾਕਟਰ ਹੈ।
ਡਰਦੀਆਂ ਸਾਡੇ ਉਹ ਪਸ਼ੂ ਵੱਧ ਆ ਜੀ ਸਾਡੇ।
ਲਓ ਆਰਡਰ ਇਹਦਾ ਵੀ ਦੇਖ ਲਓ ਤੁਸੀਂ, ਠੀਕ ਹੈ ਜੀ। ਤੇ ਜਿੰਨੀ ਕੁ ਗੱਲ ਆਖੀ ਹੈ ਤੇ ਉਹ ਸੱਚ ਹੈ, ਤੇ ਉਹਦੇ ਨੂੰ ਆਪਾਂ ਇਹਦੇ ਪਸ਼ੂਆਂ ਦਾ ਦੋ ਲੀਟਰ ਦੁੱਧ ਯਕੀਨਨ ਵੱਧ ਲੈ ਸਕਦੇ ਹਾਂ। ਜਾਣੀ ਕਿ ਚਲੋ ਮੈਸ ਤਾਂ ਨਹੀਂ ਕੋਈ ਇਹਨਾਂ ਨੇ ਕੋਈ ਸੇਲ ਕਰਨੀ, ਬਸ ਸਿਰਫ ਓਨਲੀ ਝੋਟੇ ਵਾਸਤੇ ਆਏ ਬਾਈ। ਲਿਆਓ ਖੋਲ ਕੇ ਕੱਟੇ ਨੂੰ ਆਪਾਂ, ਉਸ ਤੋਂ ਬਾਅਦ ਫਿਰ ਇਹਦੀਆਂ ਕੱਟੀਆਂ ਕੁੱਟੀਆਂ ਵੀ ਦਿਖਾਈਏ। ਲਓ ਵੀ ਮਿੱਤਰੋ, ਇੱਧਰ ਬਾਹਰ ਕੱਢ ਕੇ ਚੱਲਾਂਗੇ। ਇੱਧਰਲੇ ਪਾਸੇ ਥੋੜ੍ਹੇ ਜਿਹੇ ਹੁਣ ਬੱਦਲਾਂ ਕਰਕੇ ਧੁੱਪ ਸਾਂ ਜੀ ਰਲਮਾ ਜਿਹਾ ਕੰਮ ਚੱਲੀ ਜਾਂਦਾ। ਤਾਂ ਬਾਕੀ ਹਾਂਜੀ ਹਾਂਜੀ ਜਿੱਧਰ ਮਰਜ਼ੀ ਆਪਾਂ ਕੱਢ ਲਓ ਜੀ ਕਿਰਾਂ ਬਾਹਰ।
ਅੰਦਰ ਲੈ ਜਾਣੀ।
ਤੇ ਆਦੇ ਪੈਪਾਂ ਉੱਪਰ ਬਾਈ ਦੀਆਂ ਲੱਗੀਆਂ ਵੀਆਂ ਤੇ ਪੂਰਾ ਸੋਹਣਾ ਯਾਰ, ਅੰਦਰ ਖੜੀਆਂ ਬਾਹਰ ਖੜੀਆਂ ਹਨਾ। ਚਲ ਇਹ ਵੀ ਬਹੁਤ ਖੁਸ਼ੀ ਮਿਲਦੀ ਹੈ ਮੈਨੂੰ ਤਾਂ ਜਦੋਂ ਕੋਈ ਵੀ ਭਰਾ ਕਹਿੰਦਾ ਵੀ ਬਾਈ ਤੈਨੂੰ ਦੇਖ ਕੇ ਅਸੀਂ ਕੰਮ ਜ਼ਿਆਦਾ ਵਧਾਇਆ, ਪਹਿਲਾਂ ਆਮ ਉਹ ਹੁੰਦਾ, ਤੇ ਉਹ ਚੀਜ਼ਾਂ ਬੜੀਆਂ ਖੁਸ਼ੀ ਦਿੰਦੀਆਂ ਹਨਾ। ਤਾਂ ਇੰਝ ਹੁੰਦਾ ਵੀ ਚੱਲ ਆਪਣੇ ਵੀ ਆਖੇ ਦੇਖ ਕੇ ਭਰਾ ਕੋਈ ਨਾ ਕੋਈ। ਦੇਖੋ ਬਈ ਕਿਆ ਬਾਤ ਆ ਬਾਈ, ਖੜੇ ਦੀ ਗੱਲਬਾਤ ਹੋਰ ਸੀਗੀ, ਤਾਂ ਉਹੀ ਗੱਲ ਬਾਈ ਵਾਲੀ, ਦੇਸੀ ਘਰੇ ਖੜਨ ਵਾਲੀ ਚੀਜ਼ ਦੇਸੀ ਵਾਲੀ ਹੈ। ਤੇ ਆਪਾਂ ਬਰੀਡਰਾਂ ਦੇ ਘਰੇ ਜਿਹੜਾ ਮਰਜ਼ੀ ਰੰਗ ਹੋਵੇ, ਮੁੰਨ ਮੁੰਨ ਕੇ ਤੇਲ ਤੂਲ ਲਾ ਕੇ ਖੜਾਇਆ ਵਾ ਹੁੰਦਾ। ਚਲੋ ਇੱਕ ਮਿੰਟ ਮੈਨੂੰ ਉਹ ਤੇ ਆ ਜਾਂਦੇ, ਇੱਕ ਵਾਰੀ ਗਾਹਾਂ ਨੂੰ ਲਿਆਓ ਫਿਰ ਆਪਾਂ ਮਗਰ ਨੂੰ ਤੋਰਾਂਗੇ।
ਥੋੜਾ ਡਰ ਜਾਂਦੇ
ਅੱਛਾ ਜੀ,
ਬੰਨੇ ਬੁੰਨੇ ਕਰ।
ਆਹੋ ਤੁਸੀਂ ਘੱਟ ਕੱਢ ਦੇਣਾ। ਨਹੀਂ ਨਹੀਂ ਕੋਈ ਚੱਕਰ ਨਹੀਂ ਆਇਆ ਤਾਂ ਨਾ, ਊਂ ਬਗਾਨੇ ਬੰਦੇ ਤੋਂ ਉੱਪਰੇ ਤੋਂ ਡਰੀ ਜਾਂਦਾ ਹੁੰਦੇ, ਫਿਰ ਵੀ ਬਹੁਤ ਸੀਲ ਆ, ਜਦੋਂ ਦੂਰ ਆਉਂਦਾ ਪਸ਼ੂਆਂ ਤੋਂ ਊਂ ਕਰ ਲੱਗ ਜਾਂਦਾ। ਲਓ ਵੀ ਮਿੱਤਰੋ ਦੇਖੋ ਭਾਈ, ਹਾਂ ਹੁਣ ਹੌਲੀ ਹੌਲੀ ਲੈ ਚੱਲੋ ਭਾਵੇਂ, ਉਧਰ ਨੂੰ ਭੱਜਦਾ ਇੱਧਰ ਨੂੰ ਘੱਟ ਆਉਂਦਾ, ਮੱਝਾਂ ਕੰਨੇ ਨੂੰ ਫੇਰ ਭੱਜਦਾ। ਨਾ ਨਾ ਕੋਈ ਨਾ ਕੋਈ ਨਾ, ਇਹ ਤਾਂ ਕਰਦੇ ਹੁੰਦੇ ਆ ਪਸ਼ੂਆਂ ਤਾਂ। ਮੱਝਾਂ ਦੀ ਵੀ ਜਦੋਂ ਵੀਡੀਓ ਬਣਾਉਣੇ ਆ, ਸੰਗਲ ਛਡਾ ਕੇ ਭੱਜ ਲੈਂਦੀਆਂ ਮੂਹਰੇ, ਇਹ ਕੁਦਰਤੀ ਹੁੰਦਾ, ਇਹ ਬੰਦੇ ਤੋਂ ਨਾ ਬਾਹਰਲੇ ਤੋਂ ਡਰਦੇ ਰਹਿੰਦੇ ਆ ਪਸ਼ੂ। ਤਾਂ ਲਓ ਵੀ ਮਿੱਤਰੋ ਪੂਰਾ ਫੁੱਲ ਫਰੇਮ ਦੇ ਵਿੱਚ ਹੈ, ਬਸ ਇੱਥੇ ਹੀ ਖੜਾ ਜੇ ਲੈ ਭਾਵੇਂ ਦੀ ਪਲੋਸ ਕੇ ਜੇ, ਕੋਈ ਚੱਕਰ ਨਹੀਂ। ਲਓ ਜੀ ਫੁੱਲ ਫਰੇਮ ਦੇ ਵਿੱਚ ਆ, ਤੁਸੀਂ ਵਜਨ ਵੁਜਨ ਦੇਖ ਸਕਦੇ ਆ ਕੱਟੇ ਦਾ। ਤੇ ਬਾਈ ਇਹਦੀ ਉਮਰ ਕਿੰਨੀ ਹੋ ਗਈ?
ਚਾਰ ਸਾਲ ਤੇ ਚਾਰ ਮਹੀਨੇ ਹੋ ਗਏ।
ਚਾਰ ਸਾਲ ਤੇ ਚਾਰ ਮਹੀਨੇ ਦਾ ਹੋ ਗਿਆ। ਲਓ ਵੀ ਮਿੱਤਰੋ ਪੂਰਾ ਫੁੱਲ ਜਵਾਨ ਆ ਜਿਹਨੂੰ ਆਪਾਂ ਕਹਿ ਦਿੰਦੇ ਆ, ਤੇ ਚਾਰ ਸਾਲ ਚਾਰ ਮਹੀਨੇ। ਇਹਨੂੰ ਬਾਹਰਲੀ ਪੈਪ 'ਚ ਹੀ ਬੰਨ ਲਾ, ਅੰਦਰ ਨਾ ਲੈ ਕੇ ਜਾਈਂ ਕਿਰਾ, ਬਾਹਰਲੀ ਪੈਪ 'ਚ ਹੀ ਬੰਨ ਲਾ, ਇੱਥੇ ਸਿੱਧੀ ਬੰਨ ਲਾ। ਅੱਛ ਵੀ ਕਰ ਦਿੰਦਾ ਮੱਝਾਂ ਦੀ, ਹੁਣ ਇਹਨੂੰ ਐ ਮੱਝਾਂ ਤੋਂ ਦੂਰ ਖੋਲ ਲੈਂਦਾ, ਹੁਣ ਉੱਧਰ ਨੂੰ ਨਹੀਂ ਤੁਰਦਾ ਬਾਈ ਦੇ ਮਗਰ, ਇੱਧਰੋਂ ਮੇਰੇ ਕੋਲ ਨਹੀਂ ਆਉਂਦਾ, ਡਰਦਾ ਸੀ।
ਬਾਈ ਦੇਖ ਸਕਦੇ ਕੱਦ ਕੁੱਦ ਬਹੁਤ ਜ਼ਬਰਦਸਤ ਆ ਵੀਰੇ। ਤੇ ਜਿਹੜੇ ਇਦਾਂ ਦੇ ਬੂਰੇ ਸਾਹਣ ਨਾ ਤਾਂ ਟਾਮੇ ਟੱਲੇ ਆਉਂਦੇ ਆ। ਤਾਂ ਬੂਰੇ ਸਾਹਣ ਵਾਲੇ ਬਹੁਤ ਭਰਾ ਹੁੰਦੇ ਸੀ ਵੀ ਬਾਈ ਕੋਈ ਬੂਰਾ ਸਾਹਣ ਆਇਆ ਦੱਸਿਓ, ਕੋਈ ਕੱਟਾ ਆਇਆ ਬੂਰਾ ਸਾਹਣ ਰਿਕਾਰਡ ਵਾਲਾ, ਕਿਉਂਕਿ ਜਿਹੜਾ ਰਿਕਾਰਡ ਆ ਨਾ ਇਹ ਬਹੁਤ ਘੱਟ ਹੁੰਦੇ ਆ, ਕਿਉਂਕਿ ਬੂਰਿਆਂ ਦੇ ਵਿੱਚ ਵੀ ਆਪਾਂ ਦੇਖਿਆ ਵੇ ਅੱਗੇ ਵੀ ਜਿਹੜਾ ਸੀਗਾ ਉੱਥੇ ਸਿਮਰਨ ਕੋਲੇ ਸੀ, ਫੂਲ ਵਾਲੇ ਕੋਲੇ, ਉਹ ਵੀ ਰਿਕਾਰਡ ਵਾਲਾ ਸਾਹਣ ਸੀ ਤੇ ਇੱਕ ਇਹ ਰਿਕਾਰਡ ਵਾਲਾ। ਸਿਮਰਨ ਦਾ ਵੀ ਦੂਜੇ ਦਿਨ ਹੀ ਉਹ ਭਰਾ ਲੈ ਗਏ ਸੀ, ਮੈਨੂੰ ਲੱਗਦਾ ਉਹ ਜਲੰਧਰ ਵਾਲੇ ਲੈ ਗਏ ਸ਼ਾਇਦ। ਤਾਂ ਇਹ ਵੀ ਸਾਫ਼ ਤੁਸੀਂ ਦੇਖ ਸਕਦੇ ਆ। ਆਟੋਮੈਟਿਕ ਜਿਹੜੇ ਭਰਾ ਗਾ ਉਹਨੂੰ ਪਤਾ ਲੱਗ ਹੀ ਜਾਂਦਾ ਜਿਹਨੇ ਬੁੱਲ ਖਰੀਦਣਾ ਵੀ ਹੇਠਾਂ ਤੋਂ ਤਾਹਾਂ ਤੋਂ ਬਹੁਤ ਜ਼ਿਆਦਾ ਸਾਫ਼ ਤੇ ਬੜਾ ਸੋਹਣਾ ਸਾਹਣ ਹੈ। ਤਾਂ ਕੋਈ ਐਂ ਵੀ ਨਹੀਂ ਇਹ ਚਲੋ ਜਿੰਨਾ ਕੁ ਹੁੰਦਾ ਦੇਖੋ ਦੇਖ ਮਿੱਟੀ ਕਰਕੇ ਹਨਾ। ਨਹੀਂ ਫਿਰ ਇਹ ਇਹ ਸਾਹਨਾਂ ਦੇ ਵਿੱਚ ਫਿਰ ਕਲੀ ਹੁੰਦੀ ਆ, ਫਿਰ ਐਂ ਤਾਂ ਜਿੰਨਾ ਟਾਈਮ ਇਹ ਸਿਰ ਨਾ ਥੱਲੇ ਲਾਉਣ ਇਹਨਾਂ ਨੂੰ ਆਪ ਨੂੰ ਸ਼ਾਂਤੀ ਨਹੀਂ ਆਉਂਦੀ ਤੇ ਖਾਊਗਾ ਲਾਜ਼ਮੀ।
ਕਰਕੇ ਪੱਕੇ ਥਾਂ 'ਚ ਕੱਢਿਆ
ਹਾਂ ਪਾਣੀ ਹੁਣ ਇੱਧਰ ਪਾਣੀ ਜਾਣਾ ਥੋੜਾ ਗਿੱਲਾ ਹੋਇਆ ਵਾ।
ਤਾਂ ਕਰਕੇ ਤੇ ਬਾਹਰ ਨਹੀਂ ਕੱਢਿਆ।
ਸਹੀ ਹੈ ਸਹੀ ਹੈ। ਚੱਲ ਵੀ ਬਾਦੇ ਊਂ ਨਹੀਂ ਡਰਦਾ ਡਰਦਾ ਨਾ ਮਾਰਦਾ ਬਸ।
ਹਾਂ, ਉਹ ਤਾਂ ਕੋਈ ਚੱਕਰ ਨਹੀਂ ਆਈ, ਤਾਂ ਬਾਲਿਆਂ ਕਰਕੇ ਆਪਣੇ।
ਇਹਦਾ ਉੱਥੇ ਹੀ ਹੂੰ ਇਹਦਾ ਉੱਥੇ ਜਦੋਂ ਆਪਾਂ ਦੂਰ ਹੁੰਦੇ ਨਾ ਉਦੋਂ ਥੋੜ੍ਹਾ ਸਾਹ ਨੂੰ ਐ ਹੋ ਜਾਂਦਾ ਵੀ ਪਤਾ ਨਹੀਂ ਕਿੱਧਰ ਆ ਗਏ। ਤਾਂ ਲਓ ਵੀ ਮਿੱਤਰੋ ਸਾਹ ਤੁਸੀਂ ਗੌਰ ਨਾਲ ਦੇਖ ਲਿਆ ਤਾਂ ਸੀਲ ਹੈ ਤੇ ਸਾਰਾ ਤੁਹਾਨੂੰ।
ਹੁਣ ਪਿੱਛੇ ਦਿਖਾ ਦੇ।
ਲਓ ਵੀ ਮਿੱਤਰੋ ਤਾਂ ਹੈ ਤਾਂ ਜਿਵੇਂ ਮੰਨ ਲਓ ਖੜਮਸਤੀ ਦੇ ਵਿੱਚ ਹੈ, ਜੇ ਖੜਮਸਤੀ 'ਚ ਨਾ ਹੋਵੇ ਤਾਂ ਦੇਖਣ ਯੋਗ ਹੈ ਹਨਾ। ਚਾਰੇ ਪਾਸਿਓਂ ਬਹੁਤ ਸੋਹਣਾ ਕੱਟਾ ਬਾਈ, ਤੇ ਬਾਕੀ ਰਿਜ਼ਲਟ ਵੀ ਬਹੁਤ ਸੋਹਣਾ ਆਇਆ। ਤੇ ਬਾਈ ਇਹ ਕੱਟੀ ਫਿਰ ਇਹ ਨਾ ਨਾਰਲੀ ਵਾਲਾ ਜਿਹੜਾ ਬੂਰਾ ਕਹਿੰਦੇ ਜੀ, ਅੱਛਾ ਉਹ ਉਹਦੀ ਹੈ ਇਹ।
ਇਹ ਨਾਰਲੀ ਵਾਲੇ ਬੁੱਲ ਦੀ ਹੈ ਜੀ, ਟੀਕਾ ਲਵਾਇਆ ਸੀ ਆਪਾਂ। ਬੂਰਾ ਨਾਰਲੀ, ਹਾਂ ਹਾਂ ਹਾਂ, ਉਹਦੀ ਹੈ ਜੀ, ਇੱਕ ਉੱਧਰ ਬੈਠੀ ਹੈ ਜੀ।
ਤੇ ਇਹ ਵੱਡੀ ਝੋਟੀ,
ਇਹ ਵੱਡੀ ਝੋਟੀ ਖਰੀਦੀ ਸੀ ਜੀ।
ਅੱਛਾ ਇਹ ਆਪਾਂ ਊਂ ਖਰੀਦ ਲਈ ਸੀ।
ਇਹ ਇਹ ਆ ਗਈ, ਇਹ ਆਪਣੀ ਝੋਟੇ ਦੀ ਆ ਗਈ ਜੀ।
ਤੇ ਇਹ ਅੱਛਾ ਇੱਕ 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 ਫਿਰ ਤੇਰੇ ਝੋਟੇ ਦੇ ਵਿੱਚ ਇੱਕ ਚੀਜ਼ ਮੈਂ ਹੋਰ ਦੇਖੀ ਹੈ ਵੀ ਜਿਹੜੀਆਂ ਤੂੰ ਕਾਲੀਆਂ ਮੱਝਾਂ ਲਵਾਈ ਜਾਂਦਾ ਉਹਦੀਆਂ ਕੱਟੀਆਂ ਕਾਲੀਆਂ ਹਨਾ, ਬੂਰੀ ਮੱਝ ਤੇ ਕੱਟੀ ਬੂਰੀ ਹੈ ਹਨਾ।
ਪਹਿਲੇ ਸੂਏ ਉਹ ਚੋਂ ਆਈ ਹੈ ਜੀ। ਹਾਂਜੀ, ਡੱਬੇ। ਹਾਂਜੀ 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 ਹਾਂ ਹਾਂ ਹਾਂਜੀ।
ਇਹ ਵੀ ਟਾਮੇਟ ਵਾਲੇ ਝੋਟੇ 'ਚ ਹੀ ਹੁੰਦਾ।
ਆਈ ਦੀ ਆਈਆਂ ਜੀ, ਇੱਕ ਤਾਂ ਹੱਕ ਕਾਲੀ ਜੀ, ਇੱਕ ਉਧਰ ਬੈਠੀ ਖੜੀ ਹੈ ਜੀ ਛੋਟੀ।
ਅੱਛਾ ਇੱਕ ਉਧਰ ਬੈਠੇ ਕਾਲੀ, ਅੱਛਾ ਇਹਨੂੰ ਕ੍ਰਾਸ ਦੋਨੇ ਵਾਰੀ ਕਰਾਇਆ ਕਾਲੀਆਂ ਆਈਆਂ।
ਹਾਂ ਹਾਂਜੀ, ਇੱਕ ਝੋਲੀਆਂ ਵੀ ਦੇਖੋ ਵੀਰੇ, ਇੱਕ ਝੋਲੀਆਂ ਬਹੁਤ ਵਧੀਆ ਆਈਆਂ ਜੀ। ਕੱਟੀ ਤੁਸੀਂ ਝੋਲੀ ਇੱਧਰ ਦੇਖੋ ਜੀ, ਆਪ ਹੀ ਮੰਨੋ।
ਬਾਕੀ ਸਹੀ ਗੱਲ ਆ ਬਾਈ।
ਉਹ ਛੋਟੀ ਕੱਟੀ ਦੀ ਵੀ ਆਈ।
ਬਾਕੀ ਨਹੀਂ ਕੱਟੀਆਂ ਵੀ ਦੱਸੀ ਜਾਂਦੀਆਂ ਬਾਈ, ਸਰੀਰ ਦੀਆਂ ਸੋਹਣੀਆਂ ਵੀ ਬਹੁਤ ਆ ਕੱਟੀਆਂ।
ਇਹ ਏ ਬੀ ਸੀ ਵਾਲਿਆਂ ਦੀ ਜੀ।
ਅੱਛਾ ਇਹ ਏ ਬੀ ਸੀ ਵਾਲਿਆਂ ਦੀ ਕਿਹੜੇ ਦੀ ਆ ਗਈ ਇਹ?
ਇਹ ਹਾਂ, ਇਹ ਐਮ ਆਰ ਦੋ ਸੌ ਚੌਂਹਠ ਜੀ।
ਐਮ ਆਰ ਦੋ ਸੌ ਚੌਂਹਠ ਤੇ A B C A B S ਵਾਲਿਆਂ ਦਾ ਆ ਗਿਆ ਉਹ ਕਿ ਏ ਬੀ ਸੀ?
ਹਾਂਜੀ ਹਾਂ, ਏ ਬੀ ਸੀ ਵਾਲਿਆਂ ਦਾ ਮਿਲਦਾ ਜੀ, ਸਟਾਫ ਹੈ ਜੀ ਉੱਥੇ ਪਿਆ।
ਅੱਛਾ ਠੀਕ ਹੈ, ਏ ਬੀ ਸੀ ਆ। ਓਕੇ ਓਕੇ ਠੀਕ ਠੀਕ ਹੈ ਠੀਕ ਹੈ। ਇਹ ਕਿੰਨੇ ਟਾਈਮ ਦੀ ਹੋ ਗਈ ਝੋਟੀ?
ਇਹ ਤਿੰਨ ਸਾਲ ਦੀ ਹੋ ਗਈ ਹੁਣ, ਗੱਭ ਹੈ ਜੀ।
ਇਹ ਤਿੰਨ। ਅੱਛਾ ਹੁਣ ਗੱਭ ਚੈੱਕ ਕਰਵਾਤੀ ਹੈ ਨਾ।
ਹਾਂਜੀ, ਇਹ ਉਹ ਆਪਣੀ ਆਪਣੀ ਝੋਟੇ ਤੇ ਹੀ ਹੈ।
ਠੀਕ ਹੈ ਜੀ ਠੀਕ ਹੈ। ਤੇ ਉਹ ਬੱਚਾ ਪੂਰਾ ਬੈਠਾ ਉਹ ਵੀ ਆਪਣੇ ਨਾਲ ਦਾ?
ਹਾਂਜੀ
ਉਹ ਵੀ ਆਪਣੇ ਨਾਲ ਦਾ। ਕੱਟੀ ਆ ਉਹ ਵੀ?
ਹਾਂਜੀ।
ਲਓ ਵੀ ਤੁਹਾਨੂੰ ਦੱਸਿਆ ਸੀਗਾ ਵੀ ਇਹਨੇ ਜ਼ਿਆਦਾ ਇਹ ਝੋਟੇ ਦੀਆਂ ਕੱਟੀਆਂ ਆਈਆਂ ਵਾਂ, ਹੋਰ ਯਾਰਾਂ ਦੋਸਤਾਂ ਦੇ ਲਿੰਕ 'ਚ ਵੀ ਕੱਟੀਆਂ ਆਈਆਂ ਵਾਂ, ਤਾਂ ਤੁਸੀਂ ਦੇਖ ਸਕਦੇ ਆ। ਇਹ ਕਿਹੜੇ ਦੇ ਨਾਲ ਆਈ ਆ ਹੁਣ? ਉਹਦੇ ਨਾਲ?
ਇਹ ਉਹੀ ਸੀ। ਹਾਂਜੀ,
ਅੱਛਾ, ਉਹਦੀ ਆ ਗਈ ਜੀ। ਉਹ ਵੀ ਦੇਖੋ ਕਾਲੀ ਮੱਝ ਹੈ, ਤਾਂ ਬੱਚਾ ਤੁਸੀਂ ਦੇਖ ਸਕਦੇ ਹਨ। ਤਾਂ ਬਾਕੀ ਬਾਈ ਦੀ ਮਿਹਨਤ ਨੂੰ ਸਲਾਮ ਆ ਯਾਰ, ਬਹੁਤ ਸੋਹਣੇ ਪਸ਼ੂ ਪਾਲੇ ਆ, ਬੜੇ ਸੋਹਣੇ ਆ। ਬੂਰੀਆਂ ਨੂੰ ਦੇਖ ਕੇ ਤਾਂ ਰੂਹ ਖੁਸ਼ ਕਰਤੀ ਹਨਾ, ਕਿਉਂਕਿ ਇੱਕ ਚੀਜ਼ ਹੋਰ ਵੀ ਆ, ਬੂਰੀ ਇੱਕ ਤਾਂ ਚੱਲ ਆਪਾਂ ਨੂੰ ਮਿਲ ਜੂ, ਠੀਕ ਆ, ਨਾਲ ਬੱਚਾ ਖੜਨਾ, ਮਾਂ ਨੇ ਸਾਹਮਣੇ ਦੁੱਧ, ਹੁਣ ਵੀ ਇਹਦੀ ਮਾਂ ਦਾ ਦੁੱਧ ਤਿਆਰ ਆ ਸੋਲਾਂ ਸਤਾਰਾਂ ਕਿਲੋ, ਤਾਂ ਦੇਖ ਸਕਦੇ ਆ। ਫਿਰ ਗਾਹਾਂ ਇਹਦੀ ਨਾਨੀ ਵੀ ਇਸੇ ਘਰੇ ਖੜੀ ਹੈ, ਇਹਦੇ ਵੱਡੇ ਭਾਈ ਕੋਲੇ ਆ ਹਨਾ, ਚਲੋ ਵੰਡੇ ਜਾਂਦੇ ਆ ਪਸ਼ੂ ਵੀ। ਤਾਂ ਉਦੋਂ ਬਾਅਦ ਇਹਦੀ ਭੈਣ ਵੀ ਬਾਈ ਦੇ ਕੋਲੇ ਆ ਗਈ ਤੇ ਗਾਹਾਂ ਇਹਦੀਆਂ ਧੀਆਂ ਵੀ ਆ ਗਈਆਂ ਹਨਾ। ਇਦੋਂ ਵੱਡਾ ਕੋਈ ਰਿਜ਼ਲਟ ਨਹੀਂ, ਕਾਲੀਆਂ ਮੱਝਾਂ ਤੇ ਕਾਲੇ ਬੱਚੇ ਤੇ ਬੂਰੀਆਂ ਤੇ ਬੂਰੇ ਬੱਚੇ। ਤੇ ਬਾਈ ਆਪਣਾ ਨੰਬਰ ਕਿੰਨਾ?
ਚੁਰਾਨਵੇਂ ਛੇ ਸੌ ਉਣੰਜਾ ਜੀ।
ਚੁਰਾਨਵੇਂ ਛੇ ਉਣੰਜਾ ਉਨਾਸੀ ਤਿੰਨ ਸਤਾਸੀ, ਚੁਰਾਨਵੇਂ ਛੇ ਸੌ ਉਣੰਜਾ ਉਨਾਸੀ ਤਿੰਨ ਸੌ ਸਤਾਸੀ।
ਉਨਾਸੀ ਤਿੰਨ ਸੌ ਸਤਾਸੀ। ਹਾਂਜੀ।
ਠੀਕ ਹੈ ਜੀ, ਇਹ ਬਾਈ ਦਾ ਨੰਬਰ ਹੈ। ਬਾਈ ਨਾਮ ਵੀ ਬੋਲਿਓ ਤੁਹਾਡਾ ਤੇ ਐਡਰੈਸ ਸਾਰਾ ਬੋਲ ਦਿਓ ਆਪਣਾ।
ਰਣਧੀਰ ਸਿੰਘ ਜੀ। ਰਣਧੀਰ ਸਿੰਘ ਭੋਲਾ ਸਿੰਘ ਸਨ ਆਫ ਜੀ।
ਠੀਕ ਹੈ, ਤੇ ਪਿੰਡ ਬਹਿਮਣ ਜੱਸਾ ਸਿੰਘ ਆ ਗਿਆ ਤੇ ਤਲਵੰਡੀ ਦੇ ਬਿਲਕੁਲ ਇਹ ਨਜ਼ਦੀਕ ਆ ਬਾਈ ਹਨਾ।
ਪਿੰਡ ਬਹਿਮਣ ਜੱਸਾ ਸਿੰਘ ਜੀ। ਹਾਂਜੀ, ਬਾਰਾਂ ਕਿਲੋਮੀਟਰ।
ਇਹ ਹਰਿਆਣੇ ਦੇ ਇੱਧਰ ਬਾਰਡਰ ਵਾਲੀ ਸਾਈਡ ਨੂੰ ਆ ਜਾਂਦੇ ਆ, ਨਾਲ ਹੀ ਹਰਿਆਣਾ ਆ ਜਾਂਦਾ।
ਹਾਂ ਹਾਂ, ਨਾਲ ਹੀ ਆ ਗਈ ਜੀ ਆਪਾਂ ਸਿੰਘਪੁਰ ਆ ਗਏ ਨਾਲ ਜੀ। ਹਾਂਜੀ, ਹਰਿਆਣੇ ਦਾ ਪਿੰਡ।
ਠੀਕ ਆ ਜੀ ਬਾਈ, ਠੀਕ ਆ ਜੀ ਬਾਈ, ਧੰਨਵਾਦ, ਸਤਿ ਸ਼੍ਰੀ ਅਕਾਲ। ਵੀਡੀਓ ਵਧੀਆ ਲੱਗੀ ਵੱਧ ਤੋਂ ਵੱਧ ਕਰਿਓ ਸ਼ੇਅਰ ਤੇ ਬਾਈ ਇਹਨੂੰ ਲੈ ਜਾ।